ਲੈਗਜ ਬਾਕਸ ਇੱਕ ਮੇਰਾ ਅੰਦਰ ਆ, ਜਿਹਦੇ ਚ ਦੋ ਮਹੀਨੇ ਦਾ ਕੱਪੜੇ ਆ ਜਾਂਦੇ ਬਾਈ, ਦੋ ਮਹੀਨੇ ਦਾ ਹੀ ਰਾਸ਼ਨ ਆ। ਇੱਕ ਬਾਕਸ ਆ ਬੈਕ ਸਾਈਡ ਤੇ ਹੈਗਾ, ਉਹਦੇ ਸਾਰਾ ਮੇਰਾ ਭਾਂਡਾ ਟੀਂਡਾ ਜਿੰਨਾ ਵੀ ਸਮਾਨ ਕਰੋਕਰੀ ਦਾ ਬਾਈ। ਤੇ ਸਭ ਤੋਂ ਜਿਹੜੀ ਟਵਿਸਟ ਵਾਲੀ ਗੱਲ ਆ ਕਿ ਇਹ ਗੱਡੀ ਦੇ ਵਿੱਚ ਇੱਕ ਮੇਰੀ ਕੰਫਰਟ ਟਾਇਲਟ ਵੀ ਸੀਟ ਬਣਾਈ ਗਈ ਬਾਈ।
ਅੱਛਾ ਵੀਰੇ, ਚਲੋ ਆਪਾਂ ਦਿਖਾਓ ਤੀ ਤੀ ਸਹੂਲਤਾਂ ਨੇ, ਤਲੀ ਤਲੀ ਬਾਰੇ ਜਾਣਕਾਰੀ ਦੇ ਦਿਓ ਪਹਿਲਾਂ।
ਹਾਂ ਹਾਂ ਇਹ ਬਾਈ ਬਾਕਸ ਆ ਲੈਗਜ, ਜੋ ਕਿ ਦੋ ਫੁੱਟ ਚੌੜਾ ਤੇ ਤਿੰਨ ਫੁੱਟ ਲੰਮਾ ਬਾਈ, ਇਹ ਉਹ ਤੱਕ ਵਗ ਜਾਂਦਾ ਬਾਈ।
ਅੱਛਾ ਵੀਰੇ।
ਇਹ ਚ ਦੋ ਮਹੀਨਿਆਂ ਦੇ ਮੇਰੇ ਲੀੜਾ ਕੱਪੜੇ ਆ ਜਾਂਦੇ ਆ ਤੇ ਕੁਛ ਕੁ ਸਪਿਆਰ ਮੈਂ ਰਾਸ਼ਨ ਇੱਥੇ ਵੀ ਰੱਖਿਆ। ਤੇ ਇਹ ਜਦੋਂ ਬਾਈ ਬੈੱਡ ਬਣਾਉਣਾਗਾ ਤਾਂ ਆਪਾਂ ਇਹ ਫੱਟੀ ਨੂੰ ਇੱਥੋਂ ਇੱਕ ਆਹ ਬਾਲਾ ਐ ਕੱਢ ਦਿਆਂਗੇ ਸਪੋਰਟ ਨੂੰ, ਤੇ ਇਹ ਫੱਟੀ ਜਦੋਂ ਬਾਈ ਆਪਾਂ ਖੋਲ ਦਿਆਂਗੇ, ਆਹ ਤੁਹਾਡੇ ਸਾਹਮਣੇ ਦੇਖ ਲਓ ਵੀ ਤਕਰੀਬਨ ਸਵਾ ਦੋ ਫੁੱਟ ਚੌੜਾ ਬਾਈ ਬੈੱਡ।
ਬਾਈ ਇਹ ਤਾਂ ਜਿਵੇਂ ਆਪਾਂ ਰੂ ਆਰਾਮ ਨਾਲ ਸੌਣਾ, ਤੁਸੀਂ ਬਾਹਰ ਜਾਂਦੇ ਟੂਰ ਤੇ ਤਾਂ ਅਮਰਿਆ ਲੈਣ ਦੀ ਵੀ ਨਹੀਂ ਲੋੜ ਵੀਰੇ।
ਬਿਲਕੁਲ ਬਾਈ। ਤੇ ਤੁਹਾਨੂੰ ਮੈਂ ਬੈੱਡ ਖੋਲਣ ਤੋਂ ਪਹਿਲਾਂ ਇੱਕ ਇੱਕ ਬਕਸਾ ਹੋਰ ਦਿਖਾਉਂਗਾ ਬਾਈ, ਜਿਹੜਾ ਬੈਕ ਸਾਈਡ ਤੇ ਆ, ਦੇਖੋ ਇੱਧਰ ਹੀ ਦਿਖਾਊਂਗਾ। ਜਿਹੜਾ ਇਹ ਬਾਕਸ ਆ ਬਾਈ, ਇਹਦੇ ਵਿੱਚ ਆਪਣਾ ਸਾਰਾ ਦੇਖ ਲਓ ਆ ਬਾਈ, ਦਾਲਾਂ ਜਿੰਨਾ ਵੀ ਚੌਲ ਦਾਲ, ਇਹ ਆਂਡਿਆਂ ਵਾਲੀ ਟਰੇ ਆ ਗਈ ਬਾਈ, ਆਮਲੇਟ ਵਾਲਾ ਆ ਗਿਆ, ਇਹ ਚੌਕਿੰਗ ਬੋਰਡ ਆ ਗਿਆ, ਚੌਕਿੰਗ ਕਰਨ ਵਾਲਾ ਆ ਗਿਆ ਬਾਈ, ਤੇ ਆਪਣਾ ਇਹ ਪ੍ਰੈਸ਼ਰ ਕੁੱਕਰ ਪਿਆ, ਮਤਲਬ ਸਾਰਾ ਕੁਛ ਆ। ਹਜੇ ਤਾਂ ਮੈਂ ਕੱਢਿਆ ਆਇਆ ਘਰੇ ਕਿਉਂਕਿ ਇੰਨੀ ਜ਼ਰੂਰਤ ਨਹੀਂ ਸੀ ਹਨਾ।
ਹਾਂ ਬਾਈ,
ਤੇ ਸਲੀਪਿੰਗ ਬੈਗ ਇਹ ਚ ਵੀ ਰੱਖ ਲੈਣਾ, ਪਰ ਇੱਕ ਸਲੀਪਿੰਗ ਬੈਗ ਮੇਰਾ ਬਾਈ ਇੱਥੇ ਰਹਿੰਦਾ ਗਾ ਸਪਿਆਰ। ਵੀਹ ਲੀਟਰ ਦਾ ਉਹ ਕਾ ਪਾਣੀ ਆ ਬਾਈ ਕੈਨ ਰਸੋਈ ਵਾਸਤੇ, ਦਸ ਲੀਟਰ ਬਾਈ ਇਹ ਆ, ਇਹ ਵੀ ਪੀਣ ਵਾਲਾ ਹੀ ਆ ਬਾਈ, ਠੀਕ ਆ।
ਅੱਛਾ, ਪੀਣ ਵਾਲਾ ਪਾਣੀ।
ਤੇ ਹੁਣ ਮੈਂ ਤੁਹਾਨੂੰ ਬਾਈ ਬੈੱਡ ਖੋਲ ਕੇ ਦਿਖਾਉਣਾ ਆਪਣੀ ਗੱਡੀ ਦਾ, ਵੀ ਬੈੱਡ ਜਦੋਂ ਖੁੱਲਦਾ ਹੈਗਾ ਤੇ ਉਦੋਂ ਤੁਹਾਨੂੰ ਸਮਝ ਆਊਗਾ ਵੀ ਬੈੱਡ ਇਹ ਬਣਦਾ ਬਾਈ ਕਿੱਡਾ ਹੈਗਾ ਸਿਸਟਮ ਹਨਾ। ਊਂ ਤਾਂ ਬੰਦਾ ਸੋਚੂਗਾ ਵੀ ਯਾਰ ਐਡਾ ਕੁ ਬੈੱਡ 'ਚ ਕਿਵੇਂ ਬਣੂਗਾ। ਇਹਦੀ ਹੁਣ ਤੁਸੀਂ ਲੰਬਾਈ ਦੇਖ ਲਓ ਵੀ ਸਾਢੇ ਪੰਜ ਫੁੱਟ ਤੋਂ ਮੇਰੀ ਲੰਬਾਈ ਵੱਧ ਹੈ, ਤੇ ਮੈਂ ਵੀ ਅੱਧਾ ਫੁੱਟ ਪਿੱਛੇ ਰਹਿਣਾ ਬਾਈ। ਦੋ ਫੁੱਟ ਚੌੜਾ ਤੇ ਛੇ ਫੁੱਟ ਵਾਂਗੂ ਬਾਈ ਮੰਨ ਲਓ ਬੈੱਡ ਬਣ ਜਾਂਦਾ। ਦੇਖ ਲਓ ਤੁਹਾਡੇ ਸਾਹਮਣੇ ਆ।
ਬਾਈ ਦੇਖੋ, ਜਿੱਥੇ ਆਪਾਂ ਬੜੇ ਬੜੇ ਰੂਮ ਲਾਉਣੇ ਆ, ਬਾਈ ਨੇ ਬਹੁਤ ਸੋਹਣਾ ਸਿਸਟਮ ਕਰਿਆ ਯਾਰ, ਬੈੱਡ ਬਣਾਇਆ ਜੋ ਛੇ ਫੁੱਟਾਂ ਦੀ ਬੈੱਡ ਤਿਆਰ ਆ। ਬਾਈ ਜੇ ਮੰਨ ਲਓ ਆਪਾਂ ਜਿਵੇਂ ਤੁਹਾਨੂੰ ਇੱਕ ਹੋਰ ਦੱਸਿਆ ਸੀ, ਇਹ ਤਾਂ ਬੈੱਡ ਹੋ ਗਿਆ, ਜਿਵੇਂ ਮੰਨ ਲਓ ਤੁਸੀਂ ਚੱਲਦੇ ਗੱਡੀ ਪਾਣੀ ਪੀਣਾ, ਤੁਹਾਡਾ ਉਹ ਸਿਸਟਮ ਵੀ ਸਾਨੂੰ ਬਹੁਤ ਵਧੀਆ ਲੱਗਿਆ, ਉਹ ਵੀ ਤੁਸੀਂ ਲਓ।
ਹਾਂ, ਉਹ ਮੈਂ ਤੁਹਾਨੂੰ ਬਾਈ ਕਿਚਨ ਦੇ ਦੱਸੂਗਾ। ਇੱਕ ਤੁਹਾਨੂੰ ਮੈਂ ਸਭ ਤੋਂ ਪਲੱਸ ਪੁਆਇੰਟ, ਸਭ ਤੋਂ ਸੋਹਣੀ ਚੀਜ਼ ਆਪਣਾ ਵੈਂਟੀਲੇਸ਼ਨ ਆ ਬਾਈ ਆਹ।
ਅੱਛਾ ਵੀਰੇ,
ਇਹ ਸੋਲਾਂ ਸੋਲਾਂ ਐਮ ਐਮ ਦੀਆਂ ਦੋ ਪਲੇਟਾਂ ਐ।
ਕਨੈਕਸ਼ਨ ਦਾ ਦੇ ਸਕਦੇ। ਚੱਲ।
ਇਹ ਬਾਈ ਸੋਲਾਂ ਐਮ ਐਮ ਦੀਆਂ ਦੋ ਪਲੇਟਾਂ ਗੀਆਂ, ਇੱਕ ਇਨ ਇੱਕ ਆਊਟ। ਇਹਦੇ ਵਿੱਚ ਆਪਾਂ ਮੱਛਰ ਵਾਲੀ ਜਾਲੀ ਵੀ ਲਾਈ ਆ। ਇਹ ਕੰਪਿਊਟਰ ਵਾਲੇ ਬਾਈ ਤਿੰਨ ਇੰਚੀ ਹੁੰਦੇ, ਆਪਾਂ ਚਾਰ ਇੰਚੀ ਪੱਖੇ ਲਾਏ ਆ। ਇਹ ਤਾਂ ਬਾਈ ਇਨ ਹੈ, ਆਕਸੀਜਨ ਦੇਣਾ, ਇਹ ਬਾਹਰ ਆ, ਆਊਟ ਆ ਬਾਈ ਵੈਂਟੀਲੇਸ਼ਨ।
ਅੱਛਾ ਵੀਰੇ, ਇਹਦਾ ਬੈਨੀਫਿਟ ਕੀ ਹੈ? ਜਿਵੇਂ ਮੰਨ ਲਓ ਤੁਸੀਂ ਦੱਸਦੇ ਸੀ ਵੀ ਲੇਹ ਲਦਾਖ ਚ ਸ- ਸਾਹ ਦੀ ਪ੍ਰੋਬਲਮ ਆਉਂਦੀ ਹੈ, ਉਹਦੇ ਬਾਰੇ ਸਾਰੀ ਜਾਣ।
ਹਾਂ, ਇਹ ਬਾਈ ਮੈਂ ਆਪਣੀ ਪਾਵਰ ਬੈਂਕ ਨਾਲ ਚਲਾਉਣਾ, ਬਿਲਕੁਲ ਜ਼ੀਰੋ ਸਾਊਂਡ ਆ, ਜਿਵੇਂ ਆਪਣਾ ਯੂ ਐਸ ਬੀ ਚ ਲੱਗੇ ਹੁੰਦੇ ਨਾ ਨਾ ਤੇ ਇੱਕ ਇਹਨੂੰ ਬਾਹਰੋਂ ਦੇਖੋ, ਤੁਹਾਨੂੰ ਐਂ ਲੱਗੂ ਵੀ ਇਹ ਜਿਵੇਂ ਕੰਪਨੀ ਨੇ ਬਣਾਇਆ ਹੁੰਦਾ ਬਾਈ ਇਹ ਚੀਜ਼।
ਅੱਛਾ ਜੀ,
ਇਹ ਵੀ ਆਪਾਂ ਆਪ ਬਣਾਇਆ। ਇਹ ਸਾਰੀ ਤੁਹਾਨੂੰ ਦੱਸ ਦੇਣਾ, ਜਿੰਨੀ ਗੱਡੀ ਆ ਬਾਈ ਛੇ ਮਹੀਨੇ ਲਾ ਗਏ ਸੀ ਮਿਸਤਰੀ ਨੇ, ਇਹਤੇ ਕੋਈ ਵਰਕ ਨਹੀਂ ਕਰਿਆ, ਜਿੰਨਾ ਕੁ ਬਣਾਇਆ ਆਪਾਂ ਆਪ ਬਣਾਇਆਗਾ।
ਅੱਛਾ
ਇਹ ਵਾਸ਼ਰੂਮ ਦਿਖਾ ਦਿੰਨਾਗਾ, ਠੀਕ ਆ। ਇਹ ਆਪਣਾ ਵਾਸ਼ਰੂਮ ਆ ਬਾਈ। ਆਪਣੀਆਂ ਜਿੰਨੀਆਂ ਵੀ ਚੀਜ਼ਾਂ, ਆਪਾਂ ਕੋਈ ਚੀਜ਼ ਬਾਈ ਖੋਲਣੀ ਨਹੀਂ, ਕੋਈ ਆਪਾਂ ਲਾਉਣੀ ਨਹੀਂਗੀ, ਬਸ ਇੱਕ ਚੈਨ ਜ਼ਰੂਰ ਖੋਲਣੀ ਹੈਗੀ। ਜਦੋਂ ਹੀ ਆਪਾਂ ਚੈਨ ਖੋਲਤੀ, ਖਿੱਚਦੇ ਵਾਸ਼ਰੂਮ ਬਣੂਗਾ, ਖਿੱਚਦੇ ਹੀ ਐਵਨਿੰਗ ਬਣੂ। ਆਹ ਦੇਖੋ ਤੁਹਾਡੇ ਸਾਹਮਣੇ ਇਹ ਖਿੱਚਤਾ ਤੇ ਤੁਹਾਡੇ ਸਾਹਮਣੇ ਲਓ ਆਹ ਵਾਸ਼ਰੂਮ ਬਣ ਗਿਆ।
ਦੇਖੋ ਬਾਈ, ਕਿੰਨੀ ਸੋਹਣੀ ਬ- ਯਾਰ ਬੰਦੇ ਨੇ ਦਿਮਾਗ ਦੀ ਕਲਾ ਦੀ ਆਪਾਂ ਗੱਲ ਕਰਦੇ ਹਾਂ, ਬਹੁਤ ਕਿੰਨਾ ਸੋਹਣਾ ਦਿਮਾਗ ਲਾਇਆ ਬੰਦੇ ਨੇ, ਬਾਥਰੂਮ ਬਣਾਇਆ ਬਹੁਤ ਸੋਹਣਾ।
ਹਾਂ,
ਆ ਸਾਰੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆਪਾਂ ਵੀਰੇ।
ਤੇ ਇੱਧਰ ਹੀ ਮੈਂ ਦਿਖਾਉਣਾ ਬਾਈ ਤੁਹਾਨੂੰ, ਸ਼ਾਵਰ ਦਿਖਾ ਦਿੰਨਾਗਾ, ਠੀਕ ਹੈ। ਗੁਰਪ੍ਰੀਤ, ਮੈਂ ਸ਼ਾਵਰ ਦਿਖਾਉਣਾ ਬਾਈ ਤੈਨੂੰ, ਹਨਾ।
ਲੈ ਠੀਕ ਆ ਵੀਰੇ, ਠੀਕ ਲਿਓ ਵੀਰੇ। ਬਾਈ ਆਪਾਂ ਨੂੰ ਸ਼ਾਵਰ ਵੀ ਲਾ ਕੇ ਦਿਖਾਊਗਾ ਵੀ ਕਿਵੇਂ ਚੱਲਦਾ, ਸਾਰੀਆਂ ਉਹ ਦਿਖਾਊਗਾ।
ਇਹ ਬਾਈ ਬਕਸਾ ਗਾ ਆਪਣਾ, ਇਹਨੂੰ ਜਿਵੇਂ ਆਪਾਂ ਪੰਜਾਬੀ ਚ ਚੜਾਨੀ ਕਹਿ ਦਿੰਨੇ ਆ ਬਾਈ, ਤੇ ਜਾਂ ਆਪਾਂ ਸਟੋਰ ਕਹਿ ਦਈਏ, ਇਹ ਆਪਣਾ ਸਟੋਰ ਆ ਬਾਈ।
ਅੱਛਾ ਵੀਰੇ।
ਇਹ ਦੇਖੋ, ਇਹ ਆਪਣਾ ਸਟੋਰ ਆ ਬਾਈ। ਇਹਦੇ ਚ ਆਪਣਾ ਇਹ ਕਿਚਨ ਵਾਲਾ ਸਿੰਕ ਆ ਬਾਈ, ਇਹ ਕਿਚਨ ਵਾਲਾ ਸਿੰਕ ਆ।
ਅੱਛਾ ਠੀਕ ਹੈ।
ਇਹ ਬੈਗ ਆ ਜਿਹਦੇ ਚ ਆਪਣਾ ਬਾਈ ਪੂਰਾ ਮੰਨ ਕੇ ਚੱਲੋ ਵੀ ਰਹਿੰਦਾਗਾ ਆਪਣਾ ਜੈਕ ਆ, ਪੈਂਚਰ ਕਿੱਟ ਆ ਬਾਈ, ਟੋਚਨ ਆ ਇਹਦੇ ਚ ਰਹਿੰਦਾ। ਇਹ ਇੱਕ ਚੇਅਰ ਪਈ ਆ ਬਾਈ ਇਹਦੇ ਚ, ਇਹਦੇ ਨਾਲ ਸ਼ਾਵਰ ਲੱਗਦਾ, ਇਹ ਵੀ ਤੁਹਾਨੂੰ ਦਿਖਾਉਣਾਗਾ ਮੈਂ, ਠੀਕ ਹੈ।
ਅੱਛਾ ਵੀਰੇ। ਅੱਛਾ ਜੀ।
ਤੇ ਇਹਦੇ ਵਿੱਚ ਬਾਈ ਤੁਸੀਂ ਇੱਥੇ ਦਿਖਾਓ ਗੁਰਪ੍ਰੀਤ ਬਾਈ, ਆਹ ਜਿਹੜੀਆਂ ਤਾਰਾਂ ਪਈਆਂ, ਇੱਥੇ ਇੱਕ ਮੋਟਰ ਨਜ਼ਰ ਆਉਂਦੀ ਹੋਊ ਬਾਈ।
ਹਾਂ ਵੀ ਹਾਂ ਸਮਝ।
ਇਹ ਜਿਹੜੀ ਮੋਟਰ ਆ ਬਾਈ, ਇਹ ਸਪਰੇਅ ਵਾਲਾ ਸਿੰਗਲ ਪੰਪ ਆ ਬਾਈ, ਉਹ ਵਾਲਾ, ਠੀਕ ਹੈ।
ਅੱਛਾ ਵੀਰੇ।
ਤੇ ਮੈਂ ਤੁਹਾਨੂੰ ਇੱਕ ਮਿੰਟ ਦੇ ਅੰਦਰ ਅੰਦਰ ਸ਼ਾਵਰ ਵੀ ਚਲਾ ਕੇ ਦਿਖਾਉਣਾ, ਟੋਟਲੀ ਮਿੰਟ ਇੱਕ ਵੀ ਨਹੀਂ ਲੱਗਦਾ ਹੁੰਦਾ, ਠੀਕ ਹੈ। ਆਹ ਇਹਦੀ ਬਾਈ ਪਾਈਪ ਆ ਗਈ, ਬਾਰਾਂ ਫੁੱਟ ਪਾਈਪ ਰੱਖੀ ਆਪਾਂ। ਆਹ ਇਹਦਾ ਸ਼ਾਵਰ ਆ, ਤੇ ਬਸ ਆਪਾਂ ਤਾਰਾਂ ਲਾ ਦਿੰਨੇ ਆ, ਤੇ ਤਾਰਾਂ ਲਾਉਣ ਦੇ ਨਾਲ ਹੀ ਬਾਈ ਸ਼ਾਵਰ ਆਪਣਾ ਚੱਲ ਪੈਣਾ, ਠੀਕ ਹੈ।
ਅੱਛਾ ਵੀਰੇ।
ਆ ਗਿਆ, ਮੈਂ ਤੁਹਾਨੂੰ ਇੱਧਰ ਦੀ ਆ ਕੇ ਦਿਖਾਉਣਾ ਬਾਈ।
ਆ ਦੇਖ ਲਓ ਬਾਈ, ਬਾਈ ਦੀਆਂ ਗੱਡੀਆਂ ਸਾਰੀਆਂ ਸਹੂਲਤਾਂ ਨੇ ਯਾਰ, ਇਹ ਤੋਂ ਜ਼ੈਡ, ਜਿਵੇਂ ਫਲੱਸ ਬਾਥਰੂਮ, ਮੇਨ ਤਾਂ ਫਲੱਸ ਦੀ ਸਮੱਸਿਆ ਹੁੰਦੀ ਹੈ, ਬਾਈ ਨੇ ਸਾਰੀਆਂ ਚੀਜ਼ਾਂ ਉਹ ਤਰੀਆਂ ਹੋਈਆਂ ਨੇ। ਹੋਰ ਯਾਰ
ਬਸ ਆਹ ਤੇ ਕੁਛ ਨਹੀਂ ਕਰਨਾ ਬਾਈ ਆਪਾਂ,
ਸਿਰਫ ਆਪਦੇ ਦਿਮਾਗ ਨਾਲ ਤਰੀਆਂ ਹੋਈਆਂ ਨੇ ਬਾਈ ਬਾਈ ਨੇ।
ਬਸ ਇਹ ਤਾਰਾਂ ਲਾਉਣੀਆਂ ਬਾਈ। ਪਹਿਲਾਂ ਆਪਾਂ ਤਾਰਾਂ ਲਾਉਂਦੇ ਹੁੰਦੇ ਸੀ, ਆਪਾਂ ਨੂੰ ਤਾਰਾਂ ਬਾਰ-ਬਾਰ ਹਨਾ ਲਾਉਣੀਆਂ ਲਾਉਣੀਆਂ ਪੈਂਦੀਆਂ ਸੀ।
ਅੱਛਾ ਵੀਰੇ।
ਫਿਰ ਆਪਾਂ ਇਹ ਸੋਚਿਆ ਵੀ ਯਾਰ ਇੱਥੇ ਨਾ ਆਉਣਾ ਪਵੇ, ਜਦੋਂ ਆਪਾਂ ਨਹਾਉਣੇ ਆ ਹਨਾ, ਤਾਂ ਬਾਰ-ਬਾਰ ਯਾਰ ਆਪਾਂ ਨੂੰ ਨਹਾਉਂਦੇ ਸਾਬਣ ਲੱਗੀ ਹਨਾ, ਤੇ ਇੱਥੇ ਨਾ ਆਉਣਾ ਪਵੇ। ਹੁਣ ਇੱਕ ਵਾਰੀ ਲਾਤੀ ਬਾਈ ਆਪਾਂ, ਇਹਦੇ ਲਈ ਬਾਈ ਆਪਾਂ ਸਮਾਧਾਨ ਢੂੰਡ ਲਿਆ ਸੀ, ਤਾਂ ਆਹ ਆਪਾਂ ਇੱਥੇ ਇੱਕ ਬੈੱਡ ਸੁੱਚ ਲਾਤੀ।
ਸੱਚ ਲਾ।
ਤੇ ਜਿੰਨਾ ਵੀ ਆਪਾਂ ਚੀਜ਼ ਕਰੀ ਵੀ ਆ ਉਹ ਬਾਈ ਐ ਮੰਨ ਕੇ ਚੱਲੋ ਵੀ ਹੁਣ ਦੇਖੋ ਤੁਸੀਂ, ਇਹਦਾ ਗੇਟ ਵਾਲ ਵੀ ਲੁਕੋ ਕੇ ਲਾਇਆ ਕਿ ਇੱਥੇ ਕੋਈ ਹੱਥ ਨਾ ਲਾਵੇ। ਆਹ ਇਹਦਾ ਗੇਟ ਵਾਲ ਰਹਿ ਗਿਆ ਬਾਈ, ਠੀਕ ਹੈ।
ਠੀਕ ਹੈ ਵੀਰੇ।
ਤੇ ਆਪਾਂ ਇਹ ਪਾਈਪ ਨੂੰ ਇੱਥੇ ਲਾ ਦਿਆਂਗੇ ਕਿਉਂਕਿ ਖੋਲਣਾ ਜ਼ਰੂਰੀ ਆ, ਨਹੀਂ ਤਾਂ ਬਾਈ ਹਵਾ ਨਹੀਂ ਫਿਰ ਇਹ ਚ ਪੈਣੀ ਹਨਾ। ਤੇ ਇਹ ਰਹਾ ਜੀ, ਆਹ ਰਿਹਾ ਬਾਈ ਇਹਦਾ ਸ਼ਾਵਰ। ਇਹਨੂੰ ਆਪਾਂ ਜਿਵੇਂ ਮਰਜ਼ੀ ਪਾ ਲਈਏ, ਚਾਹੇ ਉਧਰ ਦੀ ਪਾ ਲਈਏ, ਇਹਨੂੰ ਆਪਾਂ ਐਂ ਵੀ ਪਾ ਦਿਆਂਗੇ ਤਾਂ ਇਹਨੇ ਪਾਈਪ ਨੇ ਐਂ ਵੀ ਪੈ ਜਾਣਾ ਬਾਈ। ਇਹਦੇ ਚ ਆਪਾਂ ਵਾਢਾ ਦੇ ਰੱਖਿਆ ਸੀ, ਇਹ ਆਪਾਂ ਇੱਥੇ ਲਾਤਾ ਨਾ।
ਠੀਕ ਹੈ ਵੀਰੇ।
ਤੇ ਹੁਣ ਮੈਂ ਤੈਨੂੰ ਮੋਟਰ ਛੱਡੂੰਗਾ, ਥੋੜੀ ਆਵਾਜ਼ ਆਊ, ਦੇਖਿਓ। ਪਾਣੀ ਮੈਂ ਹੋ ਜੇ ਤਾਂ ਉਹਨਾਂ ਕਾ ਜੇ ਤਾਂ ਵਧੀਆ ਗੱਲ ਆ। ਵੀਡੀਓ ਆ ਗਿਆ।
ਆਹ ਦੇਖ ਲਓ ਬਾਈ, ਬਾਈ ਨੇ ਬਾਈ ਬੰਤ ਪੂਰਾ ਵਧੀਆ ਸ਼ਾਵਰ ਚੱਲ ਰਿਹਾ ਬਾਈ। ਇਦੋਂ ਜ਼ਿਆਦਾ ਬੰਦੇ ਦਾ ਦਿਮਾਗ ਤੇ ਨੇ ਆਪਾਂ ਬਹੁਤ ਜ਼ਿਆਦਾ ਆ ਬਾਈ ਦਾ। ਬਾਈ ਨੇ ਯਾਰ ਤੁਸੀਂ ਆ ਦੇਖੋ ਸ਼ਾਵਰ ਤਿਆਰ ਕਰਿਆ ਗੱਡੀ 'ਚ। ਬੰਦ ਧਰ ਦੇ ਬਾਈ, ਆਪਾਂ ਬਹੁਤ ਸੋਹਣਾ ਸਿਸਟਮ ਤਿਆਰ ਕਰਿਆ ਬਾਈ ਨੇ ਯਾਰ। ਯਾਰ ਦੇਖ ਲਓ ਬਾਹਰ ਬਾਈ ਟੂਰਾਂ ਤੇ ਜਾਂਦਾ ਬਾਈ, ਇਹਨੂੰ ਇੰਨੇ ਰਹਿੰਦੇ।
ਵੀਰੇ, ਮਾੜਾ ਇੰਨੇ ਰਹਿੰਦੇ ਨੇ, ਇੰਨਾ ਤਾਂ ਰਹਿੰਦੇ ਬਸ, ਬੰਦ ਨਾ ਸਾਰੀਆਂ ਚੀਜ਼ਾਂ, ਉਧਰ ਚੱਲਦੇ ਆਪਾਂ।
ਨਾ ਨਾ ਕੋਈ ਨਾ। ਹਾਂ, ਤੇ ਹੁਣ ਮੈਂ ਤੁਹਾਨੂੰ ਕਿਚਨ ਓਪਨ ਕਰਕੇ ਦਿਖਾਉਣਾ। ਸਿੰਪਲ ਕਿਚਨ ਹੋਊਗਾ ਬਾਈ ਆਪਣਾ, ਪਰ ਜਿਹੜਾ ਕਿਚਨ ਆਪਣਾਗਾ ਉਹ ਸੌ ਨਹੀਂ, ਉਹ ਡੇਢ ਸੌ ਪਰਸੈਂਟ ਚੀਜ਼ ਕਾਰਗਰ ਰਹੂਗੀ। ਇਹ ਵੀਹ ਲੀਟਰ ਪਾਣੀ ਆ ਬਾਈ, ਇਹ ਤੁਹਾਨੂੰ ਮੈਂ ਅੱਗੇ ਦਿਖਾਊਂਗਾ ਇਹ ਪਾਣੀ ਆਪਾਂ ਯੂਜ਼ ਕਿਵੇਂ ਕਰਦੇ ਆ। ਆਪਾਂ ਵਾਰ-ਵਾਰ ਨਹੀਂ ਖੋਲ੍ਹਣਾ। ਇਹ ਆਪਣਾ ਖੁੱਲ ਗਿਆ ਬਾਈ, ਕਿਚਨ ਖੁੱਲ ਗਿਆ। ਜਿਹੜਾ ਜਿਵੇਂ ਉਹ ਦਿਖਾਇਆ ਤੁਹਾਨੂੰ ਮੈਂ, ਮੈਂ ਕਦੇ ਕੋਈ ਚੀਜ਼ ਬੰਨਦਾ ਖੋਲਦਾ ਨਹੀਂ ਹੁੰਦਾ। ਆਹ ਦੇਖੋ ਤੁਹਾਡੇ ਸਾਹਮਣੇ ਆ ਨਾ, ਮੈਂ ਮੇਰੇ ਵੀਰ ਅਮਨ ਨੂੰ ਕਹਿੰਦਾ ਹੁੰਦਾ ਚੁਟਕੀ ਮਾਰ ਦੇ ਤਾਂ ਲੱਗ ਜੂਗਾ, ਚੁਟਕੀ ਮਾਰਦੀ ਤਾਂ ਲੈ ਜੂਗਾ। ਇਹ ਲਾਤਾ, ਇਹ ਆਪਾਂ ਪਾਇਪ ਬਾਈ ਇਹਦੇ ਥੱਲੇ ਲਾ ਦਿਆਂਗੇ, ਇੱਥੇ ਲਾ ਦੇਣੀ ਆਪਾਂ ਪਾਇਪ ਵੀ ਆਪਣੇ ਪੈਰ ਨਾ ਗੰਦੇ ਹੋਣ। ਇਹ ਪਾਇਪ ਨੂੰ ਬਾਈ ਆਪਾਂ ਥੱਲੜੀ ਜਿਹੜੀ ਹੁੱਕ ਹੈ ਉਹਦੇ 'ਚ ਫਸਾ ਦਿਆਂਗੇ, ਹਨਾ। ਇਹ ਧੋਣ ਨੂੰ ਹੋ ਗਿਆ। ਹੁਣ ਜਿਹੜੀ ਉਹੀ ਪਾਇਪ ਆ ਬਾਈ, ਉਹ ਪਾਇਪ ਨੂੰ ਆਪਾਂ ਇੱਧਰ ਯੂਜ਼ ਕਰਾਂਗੇ, ਠੀਕ ਹੈ। ਹੁਣ ਆਪਾਂ ਇਹਦਾ ਸ਼ਾਵਰ ਰਿਮੂਵ ਕਰਤਾ ਤੇ ਇਹਨੂੰ ਰਿਮੂਵ ਕਰਕੇ ਬਾਈ ਆਪਾਂ ਉਧਰ ਲੈ ਜਾਂਗੇ ਹੁਣ ਇਸੇ ਪਾਇਪ ਨੂੰ, ਤਾਂ ਹੀ ਇਹ ਵੱਡੀ ਪਾਇਪ ਰੱਖੀ ਆ ਅਸੀਂ। ਹੁਣ ਆਪਾਂ ਇਹਨੂੰ ਇੱਧਰ ਲਿਆਵਾਂਗੇ ਬਾਈ, ਠੀਕ ਹੈ। ਇੱਧਰ ਲਿਆ ਕੇ ਹੁਣ ਆਪਾਂ ਇਹਦੇ ਰਾਹੀਂ ਇੱਥੇ ਆਪਾਂ ਬਰਤਨ ਧੋ ਸਕਦੇ ਹਾਂ, ਠੀਕ ਹੈ। ਇਹ ਤਾਂ ਹੋ ਗਿਆ ਬਾਈ ਆਪਣੇ ਕਿਚਨ ਦਾ ਸਿਸਟਮ ਜਿਹੜਾ ਆਪਣਾ ਸਿੰਕ ਲੱਗਦਾ।
ਇੱਕ ਮਿੰਟ ਰਾਜੂ, ਰਾਜੂ ਇੱਕ ਮਿੰਟ ਵੀ, ਮੈਂ ਮੈਂ ਇੱਧਰ ਦੂਜੇ ਦੇ ਵੀ ਬਣਾ ਲਾ। ਐ ਫੜ ਲੈ ਇੱਧਰ, ਇੱਧਰ। ਰਾਜੂ ਮਾੜਾ।